ਇਹਨਾਂ ਦਾ ਸਿਰਫ ਇੱਕ ਨਾਮ ਆ ਜੀ ਰੋਜ਼ਗਾਰ ਦਾ ਜੀ, ਕੋਈ ਰੁਜ਼ਗਾਰ ਨਹੀਂ ਦੇਣਾ ਜੀ ਇਹਨਾਂ ਨੇ। ਅਸੀਂ ਪਰਾਲੀ ਦਾ ਕੰਮ ਕਰਦੇ ਹਾਂ ਜੀ, ਅਸੀਂ ਬਹੁਤ ਫੈਕਟਰੀਆਂ 'ਚ ਜਾਂਦੇ ਹਾਂ ਜੀ।
ਤੁਸੀਂ ਉਹ ਜਿਹੜੀਆਂ ਗੱਠਾਂ ਬਣਦੀਆਂ ਪਰਾਲੀ ਦੀਆਂ,
ਹਾਂਜੀ ਹਾਂਜੀ ਹਾਂਜੀ। ਕੋਈ ਫੈਕਟਰੀ ਵਾਲੇ 'ਚ ਜੀ ਅਸੀਂ ਆਪਣਾ ਪੰਜਾਬੀ ਬੰਦਾ ਨਹੀਂ ਦੇਖਿਆ ਜੀ। ਟੋਟਲੀ ਜੀ ਉੱਥੇ ਯੂਪੀ ਬਿਹਾਰ ਤੋਂ ਬੰਦਾ ਆਉਂਦਾ ਜੀ।
ਇਹ ਵੀ ਇੱਕ ਮੁੱਦਾ ਬਣੂਗਾ ਫਿਰ।
ਹਾਂਜੀ, ਇਹ ਉਰੇ ਰੋਜ਼ਗਾਰ ਦਾ ਕਹਿੰਦੇ ਆ ਜੀ ਸਾਧਨ ਜੀ, ਕੋਈ ਰੋਜ਼ਗਾਰ ਨਹੀਂ ਜੀ। ਇਹਨਾਂ ਨੇ ਉਰੇ ਜ਼ਹਿਰ ਸਿੱਟਣਾ, ਕੈਂਸਰ ਦੇਣਾ ਜੀ ਸਾਨੂੰ। ਜਿੰਨੇ ਵੀ ਆਲੇ ਦੁਆਲੇ ਪਿੰਡ ਨੇ ਜੀ, ਜਿਨ੍ਹਾਂ ਨੇ ਫੈਕਟਰੀ ਨੇ ਜਿਨ੍ਹਾਂ ਨੂੰ ਪ੍ਰਭਾਵਿਤ ਕਰਨਾ ਜੀ, ਉਹਨਾਂ ਸਾਰਿਆਂ ਵਿੱਚ ਵਿਰੋਧ ਆ ਜੀ।
ਸਾਰੀ ਦੁਨੀਆ 'ਚ ਪਾਣੀ ਦੀ ਐਡੀ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਬਾਵਜੂਦ ਪ੍ਰਦੂਸ਼ਣ ਵਾਲੀਆਂ ਫੈਕਟਰੀਆਂ ਇਹੋ ਜਿਹੀ ਥਾਵਾਂ ਤੇ ਲਾਈਆਂ ਜਾ ਰਹੀਆਂ ਨੇ ਜਿੱਥੇ ਕਿ ਦੱਸਦੇ ਨੇ 25-25 ਫੁੱਟ ਤੋਂ ਤੱਕ ਜਿਹੜਾ ਹੈਗਾ ਉਹ ਵਧੀਆ ਪਾਣੀ ਮਿਲਦਾ। ਜਿਵੇਂ ਹੁਣ ਇੱਥੇ 3 ਸਾਲਾਂ ਤੋਂ ਇੱਥੇ ਕੋਈ ਪਾਣੀ ਨਹੀਂ ਲੱਗਿਆ, ਕੋਈ ਝੋਨਾ ਨਹੀਂ ਹੋਇਆ, ਵਾਹੀ ਤਾਂ ਇੱਥੇ ਹੋਈ ਨਹੀਂ, ਤੇ ਉਹ ਜਿਹੜੀਆਂ ਮੋਟਰਾਂ ਪਾਣੀ ਖਿੱਚਦੀਆਂ ਸੀ, ਇਹਨਾਂ ਦਾ ਕਹਿਣਾ ਇਹ ਹੈ ਕਿ ਇਹ 5-5 ਫੁੱਟ ਤੇ ਵੀ ਪਾਣੀ ਆ ਚੁੱਕਿਆ ਹੈ ਔਰ ਇਹ ਬਹੁਤ ਵਾਹੀਯੋਗ ਜ਼ਮੀਨ ਹੈ, ਇਹ ਫੈਕਟਰੀਆਂ ਨੂੰ ਵੈਸੇ ਵੀ ਨਹੀਂ ਦੇਣੀ ਚਾਹੀਦੀ। ਔਰ ਤੁਸੀਂ ਇੱਕ ਨੌਜਵਾਨ ਨੂੰ ਵੀ ਸੁਣਿਆ, ਉਹਨਾਂ ਨੇ ਦੱਸਿਆ ਬਈ ਉਹ ਗੱਤਾ ਫੈਕਟਰੀ ਜਾਂਦੇ ਨੇ ਪਰਾਲੀ ਦੀਆਂ ਗੱਠਾਂ ਲੈ ਕੇ, ਉੱਥੇ ਉਹਨਾਂ ਨੂੰ ਕੋਈ ਪੰਜਾਬੀ ਲੇਬਰ ਨਹੀਂ ਦਿਸਦੀ।